ਕਿੰਨੀ ਜ਼ਰੂਰਤ ਇਹਨਾਂ ਦੀ ਆ ਕੇ ਪੰਜਾਬੀਆਂ ਨੂੰ ਸਿੱਧਾ ਲਲਕਾਰ ਰਹੇ ਨੇ। ਮੈਨੂੰ ਲੱਗਦਾ ਇਹਨਾਂ ਦਾ ਕੋਈ ਤਜਰਬਾ ਹੈ ਨਹੀਂ। ਪਹਿਲਾਂ ਇਹਨਾਂ ਨੇ ਜੌਬ ਜੂਬ ਕਰੀ ਆ, ਉਸ ਤੋਂ ਬਾਅਦ ਸਿੱਧਾ ਇਹ ਰਾਜਨੀਤੀ ਚ ਆ ਗਏ ਸੋਸ਼ਲ ਮੀਡੀਆ ਦੇ ਰਾਹੀਂ। ਕਿਹੜੇ ਤਰੀਕੇ ਨਾਲ ਪੰਜਾਬ ਦੀ ਗੱਲ ਕਰਨਗੇ, ਕਿਉਂਕਿ ਆਪ ਉਹ ਖੁਦ ਖੁਦ ਦਿੱਲੀ ਬੇਸਡ ਨੇ। ਤਾਂ ਜਿਹੜਾ ਸਾਡਾ ਚਾਹੇ ਚੰਡੀਗੜ੍ਹ ਦਾ ਮਸਲਾ, ਚਾਹੇ ਸਾਡਾ ਪਾਣੀਆਂ ਦਾ ਮਸਲਾ, ਉਹ ਕਿਸ ਤਰੀਕੇ ਨਾਲ ਪੰਜਾਬ ਦੀ ਗੱਲ ਕਰਨਗੇ, ਤਾਂ ਇਹ ਲੋਕਾਂ ਨੂੰ ਸਮਝ ਆ ਇਹ ਪੂਰੀ ਚੰਗੀ ਤਰ੍ਹਾਂ। ਭਰਤ ਭੂਸ਼ਣ ਆਸ਼ੂ ਜੀ ਦੀ ਜਿਹੜਾ ਕੰਮ ਕਰਨ ਦਾ ਸਟਾਈਲ ਆ ਤੇ ਕੰਮ ਕਰਨ ਦਾ ਤਰੀਕਾ, ਉਹਦੇ ਤੇ ਮਾਣ ਕਰਦਾ।
Kejriwal ਜਿਵੇਂ ਐਕਟਿਵ ਨੇ ਇਹਨਾਂ ਦੇ ਨਾਲ ਪੰਜਾਬ 'ਚ ਹੀ ਨੇ, ਕਹਿੰਦੇ ਨੇ ਕਿ ਜੇ ਤੁਸੀਂ ਸੰਜੀਵ ਅਰੋੜਾ ਨੂੰ ਜਿਤਾ ਦੋਗੇ ਤਾਂ ਠੀਕ ਹੈ, ਤੇ ਜੇ ਕਿ ਦੂਜੀ ਪਾਰਟੀ ਨੂੰ ਜਿਤਾਓਗੇ ਤਾਂ ਫਿਰ ਵਿਕਾਸ ਦੇ ਕੰਮ ਰੋਕਣ ਵਾਲੀ ਗੱਲ ਹੋ ਜੂ।
ਤਾਂ ਫਿਰ ਤਾਂ ਇਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਇੱਥੋਂ ਗਏ ਹੋਏ ਨੇ, ਜਿਹੜੇ ਦਿੱਲੀ ਲੋਕ ਸਭਾ ਦੇ ਵਿੱਚ ਬੈਠੇ ਨੇ, ਫਿਰ ਉਹ ਉਹਨਾਂ ਦਾ ਵੀ ਕੀ ਮਤਲਬ ਰਹਿ ਜਾਂਦਾ ਫਿਰ?
ਆਪਾਂ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਉਹ ਹਮੇਸ਼ਾ ਇਹ ਕਹਿੰਦੇ ਨੇ ਜਦੋਂ ਵੀ ਕੋਈ ਪਬਲਿਕ ਐਡਰੈਸ ਕਰਦੇ ਨੇ ਕਿ ਮੈਂ ਬਾਨਵੇਂ ਦਾ ਨਹੀਂ, ਮੈਂ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਵਿਧਾਇਕਾਂ ਦਾ ਸੀਐਮ ਹੈ। ਮੈਂ
ਇਹੀ ਪੰਜਾਬ ਦੇ ਜੰਪਲ ਤੇ ਬਾਹਰਲੇ ਬੰਦੇ ਦੀ ਫਰਕ ਆ।
babushahi ਦੇਖ ਰਹੇ ਹੋ ਤੁਸੀਂ, ਲੁਧਿਆਣਾ ਵੈਸਟ ਬਾਈ ਇਲੈਕਸ਼ਨ ਦੀ ਕੈਂਪੇਨ 'ਚ ਕਾਂਗਰਸ ਲਗਾਤਾਰ ਐਕਟਿਵ ਵੀ ਨਜ਼ਰ ਆ ਰਹੀ ਹੈ ਤੇ ਇਕਜੁੱਟ ਵੀ ਨਜ਼ਰ ਆ ਰਹੀ ਹੈਗੀ ਹੈ। ਦਿਨ ਥੋੜੇ ਰਹਿ ਚੁੱਕੇ ਨੇ ਤੇ ਲੀਡਰਾਂ ਦਾ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਐਕਸਪੀਰੀਅੰਸ ਹੁਣ ਤੱਕ ਰਿਹਾ ਕੈਂਪੇਨ ਦੇ ਦੌਰਾਨ ਤੇ ਕੀ ਉਹਨਾਂ ਦਾ ਕਹਿਣਾ, ਗੱਲਬਾਤ ਅਸੀਂ ਕਰ ਰਹੇ ਹਾਂ। ਇਸ ਵੇਲੇ ਸਾਡੇ ਨਾਲ ਦਲਵੀਰ ਸਿੰਘ ਗੋਲਡੀ ਮੌਜੂਦ ਨੇ। ਗੋਲਡੀ ਜੀ, ਕੀ ਮਾਹੌਲ ਦੇਖ ਰਹੇ ਹੋ ਲੁਧਿਆਣਾ ਵੈਸਟ ਦਾ?
ਸਭ ਤੋਂ ਪਹਿਲਾਂ ਤੁਹਾਡੇ ਤੇ ਤੁਹਾਡੀ ਟੀਮ ਦਾ ਮੈਂ ਧੰਨਵਾਦ ਕਰਦਾ ਤੇ ਬੜਾ ਵਧੀਆ ਮਾਹੌਲ ਚੱਲ ਰਿਹਾ ਜੀ, ਤੇ ਹਰ ਇੱਕ ਬੰਦਾ ਆਪਣੀ ਤਨਦੇਹੀ ਨਾਲ ਭਰਤ ਭੂਸ਼ਣ ਆਸ਼ੂ ਦੇ ਨਾਲ ਡਟ ਕੇ ਸਪੋਰਟ ਕਰ ਰਿਹਾ। ਤੇ ਦੂਸਰੇ ਪਾਸੇ ਜਿਹੜੀ ਸਰਕਾਰ ਆ, ਉਹਨਾਂ ਨੂੰ ਕੋਈ ਵੀ ਅੱਜ ਤੱਕ ਉਹ ਨਾ ਤਾਂ ਕੁਝ ਦੱਸ ਸਕੇ ਨੇ ਵੀ ਅਸੀਂ ਕੀ ਕਰਾਂਗੇ। ਸਿਰਫ ਉਹਨਾਂ ਦਾ ਇੱਕੋ ਹੀ ਏਜੰਡਾ ਵੀ ਅਸੀਂ Kejriwal ਸਾਹਿਬ ਨੂੰ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚੋਂ ਰਾਜ ਸਭਾ ਸੀਟ ਤੇ ਭੇਜ ਦੀ ਭੇਜਿਆ ਜਾਵੇ। ਸੋ ਮੈਨੂੰ ਲੱਗਦਾ ਕਿ ਹਰ ਇੱਕ ਇਨਸਾਨ ਨੂੰ ਪੂਰੇ ਪੰਜਾਬ ਦੇ ਵਿੱਚ ਇਹ ਬੜੀ ਕਲੈਰਿਟੀ ਨਾਲ ਇਹ ਚੀਜ਼ ਪਤਾ ਕਿ ਇੱਕ ਪਾਸੇ ਤਾਂ ਉਹ ਕੈਂਡੀਡੇਟ ਆ ਜਿਹੜਾ ਇਸੇ ਮਿੱਟੀ 'ਚੋਂ ਪੈਦਾ ਹੋਇਆ, ਇੱਥੇ ਹੀ ਖੇਲਿਆ, ਇਸੇ ਗਲੀਆਂ 'ਚੋਂ, ਉਹ ਬਿਲਕੁਲ ਛੋਟੇ ਵਰਕਰ ਤੋਂ, ਹਾਲਾਂਕਿ ਉਹਦਾ ਕੋਈ ਗੋਡਫਾਦਰ ਨਹੀਂ, ਉਹਨਾਂ ਦੇ ਮਾਤਾ ਪਿਤਾ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਇਹ ਰਾਜਨੀਤੀ ਦੇ ਵਿੱਚ ਆਉਣਾ ਪਿਆ ਤੇ ਪਹਿਲਾਂ ਉਹ ਐਮ ਸੀ ਬਣੇ, ਫਿਰ ਦੁਬਾਰਾ ਐਮ ਸੀ ਬਣੇ, ਫਿਰ ਐਮ ਐਲ ਏ ਬਣੇ, ਫਿਰ ਐਮ ਐਲ ਏ ਬਣਨ ਤੋਂ ਬਾਅਦ ਮੰਤਰੀ ਬਣੇ, ਮੰਤਰੀ ਬਣਨ ਤੋਂ ਬਾਅਦ ਅੱਜ ਉਹ ਪੰਜਾਬ ਦੇ ਸਾਡੇ ਵਾਈਸ ਪ੍ਰਧਾਨ ਨੇ। ਤੇ ਹਰ ਇੱਕ ਬੱਚਾ ਬੱਚਾ ਯਾਨੀ ਕਿ ਜਿਹੜੇ ਭਰਤ ਭੂਸ਼ਣ ਆਸ਼ੂ ਜੀ ਦੀ ਜਿਹੜਾ ਕੰਮ ਕਰਨ ਦਾ ਸਟਾਈਲ ਆ ਤੇ ਕੰਮ ਕਰਨ ਦਾ ਤਰੀਕਾ, ਉਹਦੇ ਤੇ ਮਾਣ ਕਰਦਾ, ਤੇ ਇਸੇ ਕਰਕੇ ਅਸੀਂ ਸਾਰੇ ਇੱਥੇ ਉਹਨਾਂ ਦੀ ਮਦਦ ਦੇ ਲਈ ਆਏ ਹੋਏ ਹਾਂ।
Arvind Kejriwal ਜਿਵੇਂ ਐਕਟਿਵ ਨੇ ਇਹਨਾਂ ਦੇ ਨਾਲ ਪੰਜਾਬ 'ਚ ਹੀ ਨੇ, ਤੇ ਉਹਨਾਂ ਦਾ ਬਿਆਨ ਕਿਵੇਂ ਦੇਖਦੇ ਹੋ? ਕਹਿੰਦੇ ਨੇ ਕਿ ਜੇ ਤੁਸੀਂ ਸੰਜੀਵ ਅਰੋੜਾ ਨੂੰ ਜਿਤਾ ਦੋਗੇ ਤਾਂ ਠੀਕ ਹੈ, ਤੇ ਜੇ ਕਿ ਦੂਜੀ ਪਾਰਟੀ ਨੂੰ ਜਿਤਾਓਗੇ ਤਾਂ ਫਿਰ ਵਿਕਾਸ ਦੇ ਕੰਮ ਰੋਕਣ ਵਾਲੀ ਗੱਲ ਹੋ ਜੂ।
ਵੈਸੇ ਦੇਖੋ ਤੁਸੀਂ ਵੀ ਕਿੰਨੀ ਜ਼ਰੂਰਤ ਇਹਨਾਂ ਦੀ ਆ ਕੇ ਪੰਜਾਬੀਆਂ ਨੂੰ ਸਿੱਧਾ ਲਲਕਾਰ ਰਹੇ ਨੇ, ਸਿੱਧਾ ਤੁਹਾਨੂੰ ਚੈਲੰਜ ਕਰ ਰਹੇ ਨੇ ਵੀ ਜੇ ਤੁਸੀਂ ਇਹਨੂੰ ਜਿਤਾ ਦੋਗੇ ਤਾਂ ਮੈਂ ਕੰਮ ਹੀ ਨਹੀਂ ਹੋਣ ਦਿੰਦਾ। ਫਿਰ ਤਾਂ ਇਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਇੱਥੋਂ ਗਏ ਹੋਏ ਨੇ, ਜਿਹੜੇ ਦਿੱਲੀ ਲੋਕ ਸਭਾ ਦੇ ਵਿੱਚ ਬੈਠੇ ਨੇ, ਫਿਰ ਉਹ ਉਹਨਾਂ ਦਾ ਵੀ ਕੀ ਮਤਲਬ ਰਹਿ ਜਾਂਦਾ? ਫਿਰ ਉਹ ਵੀ ਰਿਜ਼ਾਈਨ ਦੇ ਦੇਣ, ਕਿਉਂਕਿ ਉੱਪਰ ਬੀਜੇਪੀ ਆ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਬੜੀਆਂ ਬਚਕਾਨਾ ਨੇ। ਮੈਨੂੰ ਲੱਗਦਾ ਇਹਨਾਂ ਦਾ ਕੋਈ ਤਜਰਬਾ ਹੈ ਨਹੀਂ। ਪਹਿਲਾਂ ਇਹਨਾਂ ਨੇ ਜੌਬ ਜੂਬ ਕਰੀ ਆ, ਉਸ ਤੋਂ ਬਾਅਦ ਸਿੱਧਾ ਇਹ ਰਾਜਨੀਤੀ 'ਚ ਆ ਗਏ ਸੋਸ਼ਲ ਮੀਡੀਆ ਦੇ ਰਾਹੀਂ। ਤਜਰਬੇ ਦੀ ਬਹੁਤ ਘਾਟ ਆ। ਅੱਜ ਤਜਰਬੇਕਾਰ ਬੰਦੇ ਜਿਹੜੇ ਰਾਜਨੀਤੀ ਦੇ ਵਿੱਚ ਚਾਹੀਦੇ ਨੇ, ਜਿਨ੍ਹਾਂ ਨੂੰ ਪੰਜਾਬ ਦੀ ਹਰ ਇੱਕ ਸਿਚੁਏਸ਼ਨ ਦੀ ਸਮਝ ਹੋਣੀ ਚਾਹੀਦੀ ਆ। ਅੱਜ ਜੇ ਇੱਥੋਂ Kejriwal ਸਾਹਿਬ ਲੋਕ ਸਭਾ ਚਲੇ ਜਾਂਦੇ ਨੇ ਉੱਥੇ, ਤਾਂ ਉਹ ਮੈਨੂੰ ਦੱਸੋ ਵੀ ਉਹ ਕਿਹੜੇ ਤਰੀਕੇ ਨਾਲ ਪੰਜਾਬ ਦੀ ਗੱਲ ਕਰਨਗੇ? ਕਿਉਂਕਿ ਆਪ ਉਹ ਖੁਦ ਖੁਦ ਦਿੱਲੀ ਬੇਸਡ ਨੇ, ਹਰਿਆਣੇ ਦੇ ਜੰਮਪਲ ਨੇ ਉਹ। ਤਾਂ ਜਿਹੜਾ ਸਾਡਾ ਚਾਹੇ ਚੰਡੀਗੜ੍ਹ ਦਾ ਮਸਲਾ, ਚਾਹੇ ਸਾਡਾ ਪਾਣੀਆਂ ਦਾ ਮਸਲਾ, ਉਹ ਕਿਸ ਤਰੀਕੇ ਨਾਲ ਪੰਜਾਬ ਦੀ ਗੱਲ ਕਰਨਗੇ? ਤਾਂ ਇਹ ਲੋਕਾਂ ਨੂੰ ਸਮਝ ਆ ਇਹ ਪੂਰੀ ਚੰਗੀ ਤਰ੍ਹਾਂ। ਅੱਜ ਜੇ ਲੁਧਿਆਣੇ 'ਚ ਸਨਅਤੀ ਸ਼ਹਿਰ ਮੰਨਿਆ ਜਾਂਦਾ, ਮੈਨੂੰ ਦੱਸੋ ਵੀ ਸਾਢੇ ਤਿੰਨ ਸਾਲਾਂ 'ਚ ਇਹਨਾਂ ਨੇ ਇੰਡਸਟਰੀ ਲਈ ਕੀ ਕਰਿਆ? ਖੁਦ ਗੋਗੀ ਨੇ, ਜੋ ਸਾਡੇ ਅਕਾਲ ਚਲਾਣਾ ਚਲਾਣਾ ਕਰ ਗਏ, ਇੱਥੇ ਦੇ ਐਮ ਐਲ ਏ ਸੀਗੇ ਸਤਿਕਾਰਯੋਗ, ਤੇ ਉਹਨਾਂ ਦੀ ਉਹ ਡੈਥ ਤੋਂ ਬਾਅਦ ਇਹ ਜਿਹੜੀ ਚੋਣ ਆਈ ਆ, ਉਹਨਾਂ ਨੇ ਖੁਦ ਆਪਦਾ ਨੀਂਹ ਪੱਥਰ ਰੱਖਿਆ ਹੋਇਆ ਜਿਹੜਾ ਤੋੜਿਆ, ਠੀਕ ਹੈ ਨਾ, ਬੁੱਢੇ ਨਾਲੇ ਦਾ। ਤਾਂ ਉਹ ਕਿੰਨੇ ਕੁ ਡੀਮੋਰਲਾਈਜ਼ ਸੀਗੇ ਇਸ ਚੀਜ਼ ਤੋਂ, ਉਹ ਜੱਗ ਜ਼ਾਹਰ ਹੈ ਇਹ ਸਾਰੀ ਚੀਜ਼। ਤਾਂ ਮੈਨੂੰ ਲੱਗਦਾ ਕਿ ਜਦੋਂ ਉਹਨਾਂ ਦੇ ਐਮ ਐਲ ਏ ਹੀ ਇਹਦੇ ਤੋਂ ਖੁਸ਼ ਨਹੀਂ ਹੈਗੇ, ਤਾਂ ਇਹ ਇੱਕ ਗੱਲ ਹੋਰ ਕਹਿੰਦੇ ਨੇ ਵੀ ਅਸੀਂ ਮੰਤਰੀ ਬਣਾ ਦਾਂਗੇ ਜੀ। ਮੰਤਰੀ ਤਾਂ ਤੁਹਾਡੇ ਆਲਰੇਡੀ ਪਹਿਲਾਂ ਹੈਗੇ ਨੇ। ਕਿਹੜੇ ਮੰਤਰੀ ਨੇ ਕੀ ਕਰਤਾ? ਹਰੇਕ ਦੀ ਕੋਈ ਨਾ ਕੋਈ ਵੀਡੀਓ ਆਈ ਰਹਿੰਦੀ ਆ ਥੋੜ੍ਹੇ ਦਿਨਾਂ ਬਾਅਦ। ਤਾਂ ਮੈਨੂੰ ਲੱਗਦਾ ਵੀ ਇਹ ਸਾਰੀਆਂ ਗੱਲਾਂ ਹੀ ਨੇ। ਲੁਧਿਆਣੇ ਦੇ ਲੋਕ ਬੜੇ ਸਿਆਣੇ ਨੇ, ਬੜੇ ਸਮਝਦਾਰ ਨੇ, ਤੇ ਲੁਧਿਆਣੇ ਦੇ ਲੋਕਾਂ ਲਈ ਇੱਕ ਬੂਹਾ ਹੈ ਜਾ ਜਿਹਨੂੰ ਚੌਵੀ ਘੰਟਿਆਂ 'ਚ ਕੋਈ ਵੀ ਵਰਕਰ ਜਾ ਕੇ ਨੌਕ ਕਰ ਸਕਦਾ, ਤੇ ਭਰਤ ਭੂਸ਼ਣ ਆਸ਼ੂ ਹਰ ਇੱਕ ਵਰਕਰ ਦੀ ਪਿੱਠ ਤੇ ਖੜਦਾ।
Kejriwal ਦੀ ਸਟੇਟਮੈਂਟ ਨੂੰ ਤੁਸੀਂ ਕੰਟਰਾਡਿਕਸ਼ਨ ਨਹੀਂ ਦੇਖਦੇ? ਜੇ ਆਪਾਂ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਉਹ ਹਮੇਸ਼ਾ ਇਹ ਕਹਿੰਦੇ ਨੇ ਜਦੋਂ ਵੀ ਕੋਈ ਪਬਲਿਕ ਐਡਰੈਸ ਕਰਦੇ ਨੇ ਕਿ ਮੈਂ ਬਾਨਵਿਆਂ ਦਾ ਨਹੀਂ, ਮੈਂ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਵਿਧਾਇਕਾਂ ਦਾ ਸੀ ਐਮ ਹੈ, ਮੈਂ ਪੌਣੇ ਸਵਾ ਤਿੰਨ ਕਰੋੜ ਜਾਂ ਤਿੰਨ ਕਰੋੜ ਜਿਹੜੇ ਪੰਜਾਬੀ ਨੇ ਸਾਰਿਆਂ ਦਾ ਕਸਟੋਡੀਅਨ ਹੈ। ਉਹ ਤਾਂ ਇੱਕ ਪਾਸੇ ਐਂ ਕਹਿੰਦੇ, ਦੂਜੇ ਪਾਸੇ ਇਹੀ ਐਂ ਕਹਿ ਰਹੇ ਨੇ ਕਿ ਜੇ ਇੱਥੋਂ ਨਾ ਬੰਦਾ ਜਿੱਤਿਆ ਤਾਂ ਫਿਰ ਕੰਮ ਨਹੀਂ ਹੋਣਾ।
ਇਹੀ ਪੰਜਾਬ ਦੇ ਜੰਪਲ ਤੇ ਬਾਹਰਲੇ ਬੰਦੇ ਦੀ ਫਰਕ ਆ। ਜਿਹੜਾ ਬਾਹਰਲਾ ਆਊਗਾ, ਉਹਨੂੰ ਅੱਜ ਕਿਰਾਏ ਦੇ ਮਕਾਨ ਤੇ ਕੋਈ ਆ ਰਿਹਾ, ਉਹਨੂੰ ਇਸ ਘਰ ਨਾਲ ਕੀ ਪਿਆਰ ਹੋਊਗਾ? ਉਹਨੇ ਤਾਂ ਆਪਦਾ ਮਕਸਦ ਪੂਰਾ ਕਰਨਾ ਤੇ ਚਲੇ ਜਾਣਾ। ਉਸ ਤੋਂ ਬਾਅਦ ਜਿਹੜਾ ਬੰਦਾ ਇੱਥੇ ਦੇ ਕਲਚਰ ਨੂੰ ਨਹੀਂ ਜਾਣਦਾ, ਇੱਥੇ ਦੀ ਮਿੱਟੀ ਦੀ ਆਬੋ ਹਵਾ ਨੂੰ ਨਹੀਂ ਜਾਣਦਾ, ਉਹ ਇੱਥੇ ਦੀ ਰਾਖੀ ਕੀ ਕਰੂਗਾ? ਉਹ ਤਾਂ ਕੁਝ ਸਮੇਂ ਲਈ ਸਿਰਫ ਆਪਦਾ ਮਕਸਦ ਪੂਰਾ ਕਰਨ ਲਈ ਇੱਥੇ ਆਏ ਹੋਏ ਨੇ, ਤੇ ਇਸੇ ਚੀਜ਼ ਤੋਂ ਅਸੀਂ ਡਰਦੇ ਹਾਂ। ਹਾਲਾਂਕਿ ਸਾਡੇ ਵੀ ਇੰਚਾਰਜ ਸਾਹਿਬਾਨ ਨੇ, ਸਾਡੀ ਪਾਰਟੀ ਵੀ ਨੈਸ਼ਨਲ ਪਾਰਟੀ ਆ, ਪਰ ਕਦੇ ਤੁਸੀਂ ਨੇ ਦੇਖਿਆ ਵੀ ਕਿਸੇ ਸਟੇਟ 'ਚ ਜਾ ਕੇ ਕੋਈ ਪੰਜਾਬ ਦਾ ਬੰਦਾ ਉੱਥੇ ਮੁੱਖ ਮੰਤਰੀ ਦੀ ਕੁਰਸੀ ਹਥਿਆਉਣ ਨੂੰ ਫਿਰੇ ਜਾਂ ਉਹ ਸੱਤਾ ਹਥਿਆਉਣ ਨੂੰ ਫਿਰੇ? ਸੋ ਇਹ ਜਿਹੜਾ ਮੈਨੂੰ ਇਹ ਵਰਤਾਰਾ ਜਿਹੜਾ ਇਹ ਮੈਨੂੰ ਲੱਗਦਾ ਨਾ ਬਹੁਤ ਜਲਦੀ ਜਲਦਬਾਜ਼ੀ 'ਚ ਨੇ ਵੀ ਹੁਣ ਉੱਧਰੋਂ ਜਿਹੜਾ ਇਹ ਹਾਰ ਕੇ ਆਏ ਨੇ, ਤਾਂ ਇਹਨਾਂ ਨੂੰ ਐਂ ਲੱਗ ਰਿਹਾ ਵੀ ਹੋ ਹੋ ਵੀ ਕੀ ਹੋ ਗਿਆ। ਤਾਂ ਜਿਹੜੇ ਇਹ ਮਹਿਲਨੁਮਾ ਘਰ ਜਿਹੜਾ ਦਿੱਲੀ 'ਚ ਪਾਇਆ ਸੀ, ਉਹਦੀ ਕਿੰਨੀ ਚਰਚਾ ਹੋਈ ਆ। ਵੈਗਨਾਰ ਤੋਂ ਕਿਹੜੀਆਂ ਗੱਡੀਆਂ 'ਚ ਮੈਨੂੰ ਲੱਗਦਾ ਚਾਰ ਚਾਰ ਕਰੋੜ ਦੀਆਂ ਗੱਡੀਆਂ 'ਚ ਪਹੁੰਚ ਗਏ। ਜਿਹੜੇ ਸਿਕਿਉਰਿਟੀ ਨਾਲ ਨਹੀਂ ਸੀ ਰੱਖਣਾ ਚਾਹੁੰਦੇ, ਅੱਜ ਸੌ ਸੌ ਗੱਡੇ ਦਾ ਕਾਫਲਾ ਹੁੰਦਾ, ਸਾਰਾ ਲੁਧਿਆਣਾ ਜਾਮ ਕਰ ਦਿੰਦੇ ਨੇ। ਤੇ ਇਹ ਚੀਜ਼ਾਂ ਹਰ ਇੱਕ ਬੰਦੇ ਨੂੰ ਦਿਖਦੀਆਂ ਨੇ ਤੇ ਮੈਨੂੰ ਲੱਗਦਾ ਕਿ ਇਹਨਾਂ ਕੋਲੇ ਕੋਈ ਮੈਂ ਇੱਕ ਵੀ ਗੱਲ ਇਹ ਕਿਸੇ ਵੋਟਰ ਨੂੰ ਜਾ ਕੇ ਕਹਿ ਹੀ ਨਹੀਂ ਸਕਦੇ ਵੀ ਅਸੀਂ ਸਰਕਾਰ 'ਚ ਹਾਂ, ਸਾਨੂੰ ਤੁਸੀਂ ਕਿਸ ਕਿਸ ਕਾਰਨ ਕਰਕੇ ਵੋਟ ਪਾਓ। ਤੇ ਜਿਹੜੇ ਕੈਂਡੀਡੇਟ ਨੇ ਉਹ ਤਾਂ ਸੁੱਖ ਨਾਲ ਇੱਥੇ ਤੇ ਹੈ ਹੀ ਨਹੀਂ, ਉਹ ਤਾਂ ਹੈ ਹੀ ਨਹੀਂ ਇੱਥੇ, ਨਾ ਉਹਨਾਂ ਦਾ ਕੋਈ ਇੱਥੇ। ਹੁਣ ਇੱਥੇ ਭਰਤ ਭੂਸ਼ਣ ਆਸ਼ੂ ਕਿਸੇ ਦਾ ਭਰਾ ਲੱਗਦਾ, ਕਿਸੇ ਦਾ ਚਾਚਾ ਲੱਗਦਾ, ਕਿਸੇ ਦਾ ਤਾਇਆ ਲੱਗਦਾ, ਇੱਥੇ ਸਾਰਾ ਟੱਬਰ ਬੈਠਾ ਜਾਣੀਕੇ ਤੇ ਉਹ ਇਸੇ ਮਿੱਟੀ 'ਚ ਜੰਮਿਆ ਤੇ ਇਸੇ ਮਿੱਟੀ 'ਚ ਮਰਨਾ, ਤੇ ਇਹ ਉਹਦੀ ਮਿੱਟੀ ਆ ਇਹ। ਤੇ ਮੈਨੂੰ ਪਤਾ ਜਿਹੜਾ ਤਿੰਨ ਸਾਲ ਬਿਨਾਂ ਕਿਸੇ ਮਕਸਦ ਤੋਂ ਸਰਕਾਰ ਨੇ ਉਹਨੂੰ ਤੰਗ ਕਰਿਆ, ਕਿਉਂਕਿ ਮੈਂ ਉਸੇ ਚੀਜ਼ ਚੋਂ ਨਿਕਲਿਆ ਹੋਇਆ, ਕਿਉਂਕਿ ਮੈਂ ਮੁੱਖ ਮੰਤਰੀ ਦੇ ਅਗੇਂਸਟ ਵੀ ਲੜਿਆ, ਮੈਂ ਲੋਕ ਸਭਾ ਵੀ ਜਿਹੜੀ ਬਿਲਕੁਲ ਹੀ ਜਿਹੜੀ ਬਾਈ ਇਲੈਕਸ਼ਨ ਸੀ ਉਹ ਵੀ ਲੜਿਆ, ਮੈਂ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਇਸ ਚੀਜ਼ ਨੂੰ ਜਾਣਦਾ। ਸੋ ਭਰਤ ਭੂਸ਼ਣ ਬਿਨਾਂ ਕਿਸੇ ਕਸੂਰ ਤੋਂ ਇੱਕ ਬੰਦੇ ਨੇ ਜੇਲ੍ਹ 'ਚ ਰਿਹਾ, ਉਹ ਦੇਖੋ ਪ੍ਰਮਾਤਮਾ ਦੀ ਕਿਰਪਾ, ਦੋਨੇ ਕੇਸਾਂ 'ਚੋਂ ਕੁਐਸ਼ ਹੋ ਕੇ ਬੰਦਾ ਬਾਹਰ ਨਿਕਲਿਆ, ਗੁਰੂ ਮਹਾਰਾਜ ਦੀ ਕਿੱਡੀ ਕਿਰਪਾ ਉਹਨਾਂ ਤੇ। ਤੇ ਅੱਜ ਇਹ ਭ੍ਰਿਸ਼ਟਾਚਾਰ ਦੀ ਗੱਲ ਕਿਉਂ ਨਹੀਂ ਕਰ ਰਹੇ? ਕਿਉਂਕਿ ਪਤਾ ਵੀ ਉਹ ਸਾਡੇ ਤੇ ਬੈਕਫਾਇਰ ਹੋਊਗਾ, ਅਸੀਂ ਨੇ ਉਹ ਚੀਜ਼ ਗਲਤ ਕਰੀ ਹੋਈ ਆ। ਫੇਰ ਪਰਸੈਪਸ਼ਨ ਬਣਾਈ ਵੀ ਆ ਜਿਹੜਾ ਪਿੱਛੇ ਇਹਨਾਂ ਨੇ ਇੱਕ ਸਮਨ ਭੇਜੇ ਸੀਗੇ, ਫਿਰ ਉਹਨੂੰ ਠੀਕ ਕਰਨ ਦੇ ਲਈ ਆਪਦੇ ਐਸਐਸਪੀ ਸਾਹਿਬ ਨੂੰ ਸਸਪੈਂਡ ਕਰਤਾ। ਸੋ ਮੈਨੂੰ ਲੱਗਦਾ ਬਚਕਾਨਾ ਹਰਕਤਾਂ ਕਰ ਰਹੇ ਨੇ, ਕੋਈ ਬਹੁਤੀ ਵਧੀਆ ਤਰੀਕੇ ਨਾਲ ਜਿਹੜੇ ਬੰਦੇ ਆਪ ਨੂੰ ਸਮਝ ਹੀ ਨਹੀਂ, ਉਹਨਾਂ ਨੂੰ ਪੰਜਾਬ ਨੂੰ ਕੀ ਲੀਡ ਕਰਨਗੇ?
ਇੱਕਦਮ ਸਰਕਾਰ ਬੜੀ ਐਕਟਿਵ ਹੋਈ ਇਲੈਕਸ਼ਨ ਕਿਉਂਕਿ ਸਿਰ ਤੇ ਆਏ, ਇੱਕਦਮ ਹੀ ਇੰਡਸਟਰੀਲਿਸਟ ਵਾਸਤੇ fast track Punjab portal launch ਕਰਨ ਦੀ ਗੱਲ ਹੋਵੇ, ਜਲੰਧਰ 'ਚ ਫੰਕਸ਼ਨ ਹੋ ਰਹੇ ਆ, ਅੰਮ੍ਰਿਤਸਰ ਹੋ ਰਹੇ ਆ, ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ? ਲੱਗਦਾ ਵੀ ਉਹ ਇੰਪੈਕਟ ਪਾ ਸਕਣਗੇ ਜੋ ਸਰਕਾਰ ਵੀ ਚਾਹ ਰਹੀ ਹੈਗੀ ਕਿ ਇਲੈਕਸ਼ਨਾਂ ਦੇ ਨੇੜੇ ਸਾਰੇ ਐਲਾਨ ਕੀਤੇ ਜਾਣ?
ਤੁਸੀਂ ਦੇਖੋ ਸਿੱਖਿਆ ਕ੍ਰਾਂਤੀ ਕਿੱਥੇ ਗਈ? ਜਿਹੜੇ ਬਾਥਰੂਮਾਂ ਦੇ ਇਹ ਉਦਘਾਟਨ ਕਰ ਰਹੇ ਸੀਗੇ ਉਹ ਅੱਜ ਕਿੱਥੇ ਆ? ਕੋਈ ਗੱਲ ਸੁਣ ਰਹੀ ਆ ਉਹਦੀ? ਬਿਲਕੁਲ ਨਹੀਂ ਸੁਣ ਰਹੀ। ਫਿਰ ਦੂਸਰਾ ਮੁੱਦਾ ਚੱਕਿਆ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ। ਉਹ ਪਹਿਲਾਂ ਦੇਖਿਆ ਵੀ ਜਦੋਂ ਇਹਨਾਂ ਨੂੰ ਸਮਝ ਆਇਆ ਵੀ ਯਾਰ ਵੀ ਇਹ ਤਾਂ ਕੁਝ ਵੀ ਨਹੀਂ ਹੋ ਪਾ ਰਿਹਾ। ਪਿੱਛੇ ਕੱਲ੍ਹ ਪਰਸੋਂ ਇੱਕ ਨਿਊਜ਼ ਪੇਪਰ ਦੀ ਬੜੀ ਵੱਡੀ ਫਰੰਟ ਪੇਜ ਤੇ ਨਿਊਜ਼ ਲੱਗੀ ਹੋਈ ਸੀ ਵੀ ਮੈਕਸੀਮਮ ਜਿਹੜੇ ਕੇਸ ਨੇ ਉਹਨਾਂ 'ਚ ਕੀ ਆ ਵੀ ਇੱਕ ਨਸ਼ਾ ਵਿਅਕਤੀ ਕਰ ਰਿਹਾ ਸੀ, ਉਹਦੇ ਕੋਲੋਂ ਇੱਕ ਪੰਨੀ ਮਿਲੀ ਤੇ ਇੱਕ ਦਸ ਰੁਪਈਆਂ ਦਾ ਨੋਟ ਮਿਲਿਆ, ਇੱਕ ਲਾਈਟਰ ਮਿਲਿਆ, ਸਾਰੀਆਂ ਐਫ ਆਈ ਆਰ ਸੇਮ ਤਰ੍ਹਾਂ ਦੀਆਂ। ਮੈਂ ਵੀ ਹੈਰਾਨ ਆ ਇਸ ਚੀਜ਼ ਦੇ ਉੱਤੇ। ਤੇ ਕਹਿੰਦੇ ਜੀ ਇਕੱਤੀ ਤਰੀਕ ਤੱਕ ਨਸ਼ਾ ਖਤਮ ਕਰ ਦਾਂਗੇ, ਕਿਉਂਕਿ ਉਹ ਗਲੇ ਦੀ ਹੱਡੀ ਬਣ ਗਿਆ ਸੀ। ਹੁਣ ਉਹਨਾਂ ਨੇ ਇਕੱਤੀ ਤਰੀਕ ਬਾਅਦ ਬੰਦ ਕਰਤੀ ਉਹ ਗੱਲ। ਕੱਲ੍ਹ ਹੀ ਮੈਂ ਨਾ ਵੀਡੀਓ ਬਣਾਉਣ ਲੱਗਿਆ, ਜਦੋਂ ਅਸੀਂ ਸੜਕ ਤੋਂ ਲੰਘ ਰਹੇ ਸੀ, ਇੱਕ ਨੌਜਵਾਨ ਵਿਚਾਰਾ ਖੱਬੇ ਪਿਆ, ਉਹਨੂੰ ਕੋਈ ਸੁਰਤ ਨਹੀਂ, ਉਹਨੂੰ ਕੁਛ ਨਹੀਂ। ਤੇ ਇਕੱਲੀ ਇੱਕ ਸੜਕ ਨਹੀਂ, ਹਰ ਇੱਕ ਜਗ੍ਹਾ ਤੇ ਤੁਸੀਂ ਇਹ ਹਾਲਾਤ ਦੇਖੋਗੇ। ਸੋ ਇਹ ਸ਼ੁਰੂ ਤਾਂ ਕਰ ਲੈਂਦੇ ਨੇ ਪਰ ਕਿਸੇ ਰਿਜ਼ਲਟ ਤੇ ਨਹੀਂ ਇਹ ਪਹੁੰਚਦੇ। ਹੁਣ ਜਿੰਨੇ ਮਰਜ਼ੀ ਫੰਕਸ਼ਨ ਕਰ ਲੈਣ ਇਹ, ਜੋ ਕੁਛ ਮਰਜ਼ੀ ਕਰੀ ਜਾਣ, ਕਰਜ਼ਾ ਕਿਹੜੇ ਹਿਸਾਬ ਨਾਲ ਦੁੱਗਣਾ ਹੋ ਗਿਆ ਮੈਨੂੰ ਦੱਸੋ? ਕਰਜ਼ਾ ਲੈ ਕੇ ਕਿਸਾਨਾਂ ਦਾ ਕੋਈ ਕਰਜ਼ਾ ਮਾਫ ਕਰਿਆ? ਕੋਈ ਇੰਡਸਟਰੀ ਦਾ ਕਰਜ਼ਾ ਮਾਫ ਕਰਿਆ? ਕੋਈ ਕਿਸੇ ਪਾਸਿਓਂ ਆਪਾਂ ਕਰਜ਼ਾ ਲੈ ਰਹੇ ਹਾਂ, ਕੋਈ ਸਾਡੇ ਪੰਜਾਬ ਦੇ ਲੋਕਾਂ ਨੂੰ ਕੋਈ ਬੈਨੀਫਿਟ ਹੋ ਰਿਹਾ? ਬੈਨੀਫਿਟ ਤਾਂ ਸਿਰਫ ਇਹ ਹੋ ਰਿਹਾ ਵੀ ਪਰਸਨਲ ਆਪਦੀਆਂ ਸਿਕਿਉਰਿਟੀਆਂ ਨਜ਼ਾਰੇ ਲੈਂਦੇ ਨੇ, ਪੈਸੇ ਖਰਚਦੇ ਨੇ, ਇੱਕ ਫ੍ਰੀ ਆਫ ਉਹਦੇ 'ਚ ਇਹਨਾਂ ਨੂੰ ਸਾਰਾ ਕੁਝ ਮਿਲ ਗਿਆ ਤੇ ਉਹਨਾਂ ਨੂੰ ਇਸ ਚੀਜ਼ ਦੀ ਕਦਰ ਹੀ ਹੈ ਨਹੀਂ।
ਇਹ ਗੱਲ ਆ।
ਆਖਰੀ ਸਵਾਲ ਜੀ, ਤੁਸੀਂ ਜਿੰਨਾ ਕੁ ਸਮਾਂ ਆਮ ਆਦਮੀ ਪਾਰਟੀ 'ਚ ਅ, ਰਹੇ ਸੀਗੇ, ਸੀਐਮ ਸਾਹਿਬ ਨੇ ਜੁਆਇਨਿੰਗ ਕਰਾਈ ਸੀਗੀ, ਕਿਵੇਂ ਦਾ ਤਜਰਬਾ ਰਿਹਾ ਤੁਹਾਡਾ?
ਵੈਸੇ ਉਹ ਬੜਾ ਇੱਕ ਦਿਨ ਦਾ ਹੀ ਕੰਮ ਸੀਗਾ ਤੇ ਉਹ ਇੱਕ ਗਲਤੀ ਸੀ, ਜਿਵੇਂ ਅਲਕਾ ਲਾਂਬਾ ਜੀ ਨੇ ਕਿਹਾ ਸੀ, ਉਹ ਵੀ ਉਧਰੋਂ ਐਮ ਐਲ ਏ ਰਹੇ ਸੀਗੇ। ਸੋ ਮੇਰਾ ਉਹਨਾਂ ਨਾਲ ਕੋਈ ਇਹੋ ਜਿਹੇ ਤਰੀਕੇ ਨਾਲ ਮੇਲ ਮਿਲਾਪ ਹੋਇਆ ਹੀ ਨਹੀਂ। ਹਾਂ, ਤੇ ਜਿਹੜਾ ਧੂਰੀ ਦੇ ਲੋਕ ਨੇ, ਜੇ ਅੱਜ ਉਹਨਾਂ ਤੋਂ ਤੁਸੀਂ ਪੁੱਛੋਗੇ ਕਿ ਮੁੱਖ ਮੰਤਰੀ ਦੀ ਕੀ ਕਾਰਗੁਜ਼ਾਰੀ ਆ, ਤਾਂ ਮੈਨੂੰ ਲੱਗਦਾ ਨਿਰਾਸ਼ਾ ਹੀ ਮਿਲੂਗੀ। ਸੋ ਪੂਰੇ ਪੰਜਾਬ ਦੇ ਹਾਲਾਤ ਨੇ। ਹੁਣ ਤਾਂ Kejriwal ਸਾਹਿਬ ਜਦੋਂ ਦੇ ਉੱਪਰੋਂ ਆ ਕੇ ਕੈਪਚਰ ਕਰ ਲਿਆ, ਹੁਣ ਤਾਂ ਮੈਨੂੰ ਲੱਗਦਾ ਆਪਦੇ ਆਪ ਨੂੰ ਪ੍ਰੂਵ ਕਰਨ ਦੇ ਲਈ ਕਿਸੇ ਐਸ ਐਸ ਪੀ ਸਾਹਿਬ ਨੂੰ ਸਸਪੈਂਡ ਕਰ ਦਿੰਦੇ ਨੇ, ਕਿਸੇ ਡੀ ਐਸ ਪੀ ਨੂੰ ਸਸਪੈਂਡ ਕਰ ਦਿੰਦੇ ਨੇ, ਡੀ ਸੀ ਨੂੰ ਸਸਪੈਂਡ ਕਰ ਦਿੰਦੇ ਨੇ, ਆਪਦੀਆਂ ਗਲਤੀਆਂ ਲੁਕਾਉਂਦੇ। ਜਿਹੜੇ ਇਹਨਾਂ ਦੇ ਐਮ ਐਲ ਏਆਂ ਦੇ ਉੱਤੇ ਕਰਪਸ਼ਨ ਦੇ ਕੇਸ ਨੇ, ਉਹ ਕਿੱਥੇ ਨੇ ਅੱਜ? ਸੋ ਇਹ ਲੋਕ ਹੁਣ ਸਮਝਦਾਰ ਨੇ। ਹੁਣ ਤੁਸੀਂ ਉਹਨਾਂ ਨੂੰ ਯਾਨੀ ਕਿ ਇੱਕ ਸੋਸ਼ਲ ਮੀਡੀਆ ਰਾਹੀਂ ਤੁਸੀਂ ਦੁਬਾਰਾ ਉਹਨਾਂ ਦੀ ਵੋਟ ਨਹੀਂ ਲੈ ਸਕਦੇ।
ਕਾਂਗਰਸ ਇਕੱਠੀ ਰਹੂ ਜੀ?
ਹਾਂ, ਬਿਲਕੁਲ ਇਕੱਠੀ ਹੈ ਜੀ, ਕੋਈ ਇਹਦੇ 'ਚ ਦੋ ਰਾਏ ਵਾਲੀ ਗੱਲ ਨਹੀਂ। ਤੁਸੀਂ ਹਰ ਰੋਜ਼ ਦੇਖਦੇ ਹੋ, ਸਾਡੇ ਇੰਚਾਰਜ ਸਾਹਿਬ ਤੋਂ ਲੈ ਕੇ ਸੀਨੀਅਰ ਲੀਡਰਸ਼ਿਪ ਸਾਰੇ ਇੱਥੇ ਆ ਰਹੇ ਨੇ। ਬਹੁਤ ਵਧੀਆ ਤਰੀਕੇ ਨਾਲ ਕੰਪੇਨ ਚੱਲ ਰਹੀ ਹੈ
ਜੀ। ਸੋ ਗੱਲਬਾਤ ਅਸੀਂ ਕਰ ਰਹੇ ਸੀ ਦਲਵੀਰ ਸਿੰਘ ਗੋਲਡੀ ਨਾਲ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ ਇੱਕ ਸਟਰੋਂਗ ਕੈਂਡੀਡੇਟ ਨੇ ਤੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੰਗਾਰਾ ਇੱਥੋਂ ਦੇ ਵੋਟਰਸ ਦਾ ਉਹਨਾਂ ਨੂੰ ਮਿਲ ਰਿਹਾ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਪਾਲ ਸਿੰਘ ਸਿੱਧੂ, babushahi times.